ਪਾਤਾ ਸੜਕ ਤੇ ਮਵੀ ਕਲਾਂ ਬੱਸ ਅੱਡੇ ਦੇ ਨੇੜੇ ਇੱਕ ਔਰਤ ਜਿਹੜੀ ਗੁਰਦੁਆਰਾ ਸਾਹਿਬ ਤੋਂ ਨਿਕਲ ਰਹੀ ਸੀ, ਕਿਸੇ ਮੋਟਰਸਾਈਕਲ ਸਵਾਰ ਵੱਲੋਂ ਫੇਟ ਮਾਰ ਕੇ ਫਰਾਰ ਹੋ ਗਏ ਔਰ ਉਸ ਨੂੰ ਗੰਭੀਰ ਹ- ਹਾਲਤ ਦੇ ਵਿੱਚ ਐਸਐਸਐਫ ਪੁਲਿਸ ਵੱਲੋਂ ਸਮਾਣਾ ਕੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਦਾ ਮੁੱਢਲਾ ਇਲਾਜ ਕਰਕੇ ਹਾਲਤ ਗੰਭੀਰ ਦੇਖਦੇ ਉਹਦੇ ਚਿਹਰੇ ਤੇ ਕਾਫੀ ਸੱਟਾਂ ਲੱਗੀਆਂ, ਪਟਿਆਲਾ ਕੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਗਿਆ ਹੈ ਔਰ ਇਸ ਦੀ ਸੂਚਨਾ ਮਵੀ ਕਲਾਂ ਪੁਲਿਸ ਨੂੰ ਦੇ ਦਿੱਤੀ ਹੈ। ਮਵੀ ਕਲਾਂ ਪੁਲਿਸ ਇਸ ਹਾਦਸੇ ਦੀ ਜਾਂਚ ਕਰ ਰਹੀ ਹੈ।
ਸਰ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਇੱਕ ਸੌ ਬਾਰਾਂ ਤੋਂ ਤੇ ਅਸੀਂ ਅੱਗੇ ਖੜੇ ਸੀ, ਕਹਿੰਦੇ ਮਵੀ ਕਲਾਂ ਐਕਸੀਡੈਂਟ ਹੋ ਗਿਆ ਤੇ ਅਸੀਂ ਤਿੰਨ ਮਿੰਟਾਂ ਦੇ ਵਿੱਚ ਵਿਚਕਾਰ ਪਹੁੰਚ ਗਏ ਉੱਥੇ।
ਜੀ। ਜਿਸ ਦਿਨ ਤੁਸੀਂ ਪਹੁੰਚੇ, ਕੀ ਹਾਲਾਤ ਥੇ? ਕਬ ਪਤਾ ਲੱਗਿਆ ਔਰ ਕਾ ਹੋਇਆ ਹੈ?
ਸਰ, ਹਾਲੇ ਤੱਕ ਸਾਨੂੰ ਕੁਝ ਨਹੀਂ ਪਤਾ। ਅਸੀਂ ਸਭ ਤੋਂ ਪਹਿਲਾਂ ਪੇਸ਼ੈਂਟ ਨੂੰ ਚੱਕਿਆ ਤੇ ਹਸਪੀਟਲ। ਪੇਸ਼ੈਂਟ ਦੀ ਕੰਡੀਸ਼ਨ ਥੋੜੀ ਜ਼ਿਆਦਾ ਸੀਰੀਅਸ ਹੈ।
ਲੇਡੀਜ਼ ਹੈ?
ਹਾਂਜੀ ਸਰ।
ਕਿੰਨੀ ਕੁ ਉਮਰ ਹੋਣੀ ਹੈ ਜੀ?
ਸਰ, ਉਮਰ ਸੱਠ ਸਾਲ ਦੇ ਨੇੜੇ ਹੋਣੀ।
ਕੋਈ ਜਾਣਕਾਰੀ ਮਿਲੀ ਹੋਵੇ ਕਾ ਨਾ ਹੋਇਆ?
ਨਹੀਂ ਸਰ, ਹਾਲੇ ਤੱਕ ਕੁਝ ਜਾਣਕਾਰੀ ਨਹੀਂ ਮਿਲੀ ਕਿਉਂਕਿ ਪੇਸ਼ੈਂਟ ਥੋੜਾ ਕ੍ਰਿਟੀਕਲ ਸੀ, ਇਸ ਲਈ ਸਭ ਤੋਂ ਪਹਿਲਾਂ ਅਸੀਂ ਨੇ ਹਸਪੀਟਲ ਪਹੁੰਚਾਇਆ।
ਤੁਸੀਂ ਪੰਜ ਮਿੰਟ ਕੇ ਅੰਦਰ ਮਤਲਬ ਪਹੁੰਚ ਗਏ?
ਹਾਂਜੀ ਸਰ, ਤਿੰਨ ਤੋਂ ਪੰਜ।
ਇਹ ਸ਼ਿੰਦਰਪਾਲ ਕੌਰ ਹੈ ਜੀ। ਇਹ ਐਕਸੀਡੈਂਟ ਹੋਇਆ ਮਵੀ ਕਲਾਂ ਬੱਸ ਸਟੈਂਡ ਤੇ, ਤੇ ਉਹਨੂੰ ਆਪਾਂ ਜ਼ਿਆਦਾ ਇੰਜਰੀ ਸੀ ਫੇਸ ਤੇ, ਨੋਜ਼ ਤੇ, ਤੇ ਉਹਨੂੰ ਆਪਾਂ ਰਜਿੰਦਰਾ ਰੈਫਰ ਕਰ ਦਿੱਤਾ। ਹਾਂਜੀ ਹਾਂਜੀ ਯੈਸ।
ਕੰਡੀਸ਼ਨ ਕੀ ਹੈ?
ਕੰਡੀਸ਼ਨ ਥੋੜਾ ਨੋਜ਼ ਦੀ ਇੰਜਰੀ ਜ਼ਿਆਦਾ ਆ, ਸਟਿਚ ਲੱਗਣਗੇ ਤੇ ਫੋਰਹੈਡ ਤੇ ਹੈਗੀ ਇੰਜਰੀ।
ਇਹ
ਹਾਂਜੀ, ਪੀਆਈ ਹੋ ਗਈ, ਪੀਆਈ ਫੋਨ ਕਰਤੀ ਹੈ। ਹੁਣੇ ਫੋਨ ਕਰਕੇ ਹਟੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.